ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜੀ ਸਰਹੰਦ ਨਹਿਰ ਦੇ ਵਿੱਚ, ਤੇ ਅੱਜ ਉਰੇ ਆਉਣ ਦਾ ਜਿਹੜਾ ਮਕਸਦ ਹੈਗਾ ਉਹ ਆਪਾਂ ਤੁਹਾਨੂੰ ਪੂਰੇ ਦਾ ਪੂਰਾ ਦੱਸਦੇ ਹੈਗੇ ਆਂ ਵੀ ਇਹ ਉਹ ਨਹਿਰ ਹੈ ਜਿੱਥੇ ਨੂੰ ਪਿੱਛੇ ਜੇ ਇੱਕ ਸਿਸਮਾ ਨਦੀ ਟੁੱਟੀ ਸੀਗੀ। ਸਿਸਮਾ ਨਦੀ ਜਿਹੜੀ ਟੁੱਟੀ ਸੀਗੀ ਤੇ ਉਹਨੇ ਨਹਿਰ ਦੇ ਵਿੱਚ ਆਪਣਾ ਪਾਣੀ ਗੇਰਤਾ ਸੀਗਾ ਸਾਰੇ ਦਾ ਸਾਰਾ। ਜੇ ਉਰੇ ਨੂੰ ਨਾ ਟੁੱਟਦੀ ਤਾਂ ਤਕਰੀਬਨ ਅਗਲੇ ਜਿਹੜੇ ਦਸ ਪੰਦਰਾਂ ਪਿੰਡ ਹੈ ਉਹਨਾਂ ਦਾ ਪਤਾ ਨਹੀਂ ਕੀ ਬਣਦਾ। ਸੋ ਆਪਾਂ ਤੁਹਾਨੂੰ ਦੱਸਣਾ ਵੀ ਉਹ ਨਦੀ ਟੁੱਟਣ ਦੇ ਜ਼ਿਆਦਾ ਕਾਰਨ ਕੀ ਰਹੇ ਸੀਗੇ ਤੇ ਜੋ ਵੀ ਮਤਲਬ ਨਦੀ ਟੁੱਟਣ ਤੋਂ ਬਾਅਦ ਵਿੱਚ ਵਾਪਰਿਆ, ਕਿਸ ਕਿਸ ਏਰੀਏ ਦੇ ਵਿੱਚ ਕਿੱਦਾਂ ਕਿੱਦਾਂ ਵਾਪਰਿਆ, ਤੇ ਉਹ ਸਾਰਾ ਕੁਝ ਅੱਜ ਆਪਾਂ ਇਸ ਨਿਊਜ਼ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਰੇ ਦਾ ਸਾਰਾ। ਤੇ ਨਦੀ ਦੇ ਵਿੱਚ ਆਪਾਂ ਹੁਣ ਇਸ ਸਮੇਂ ਸਰਹੰਦ ਨਹਿਰ ਦੇ ਵਿੱਚ ਹੈ, ਤੇ ਇਹ ਸਰਹੰਦ ਨਹਿਰ ਦਾ ਇਹਦੇ ਨਹਿਰ ਦੇ ਉੱਪਰ ਨੂੰ ਇੱਕ ਪੁਲ ਬਣਾਇਆ ਸੀ ਅੰਗਰੇਜ਼ਾਂ ਨੇ ਬੜੇ ਪੁਰਾਣੇ ਸਮੇਂ ਦੇ ਵਿੱਚ, ਤੇ ਇਹ ਜਿਹੜਾ ਪੁਲ ਹੈ ਇਹ ਪੁਲ ਦੇ ਉੱਪਰ ਨੂੰ ਨਦੀ ਨਿਕਲਦੀ ਹੈ ਜਿਹੜੀ ਸਿਸਮਾ ਨਦੀ ਨਿਕਲਦੀ ਹੈ। ਤੇ ਬਿਲਕੁਲ ਇਹਦੇ ਕਾਰਨਰ ਤੇ ਜਿਹੜਾ ਆਹ ਜਿੱਥੇ ਨੂੰ ਨਦੀ ਟੁੱਟੀ ਸੀਗੀ, ਇਹ ਤਾਂ ਆਹ ਸਾਈਡ ਹੈਗੀ ਆ ਉਹ this side ਵੀ ਉਹ ਉੱਥੇ ਤੋਂ ਨਦੀ ਟੁੱਟ ਕੇ ਸਾਰਾ ਪਾਣੀ ਇੱਥੇ ਪੈ ਗਿਆ ਸੀਗਾ। ਉਹ ਵੀ ਬਸ ਪਤਾ ਨਹੀਂ ਕੁਦਰਤ ਦੀ ਕੀ ਖੇਡ ਸੀਗੀ, ਨਹੀਂ ਇਹ ਨਦੀ ਤਿੰਨ ਜਗ੍ਹਾ ਤੋਂ ਅੱਗੇ ਭੈਣੀ, ਚੌਂਤਾ, ਸੁਰਤਾਪੁਰ ਇਹ ਪਿੰਡਾਂ ਦੇ ਵਿੱਚ ਤਬਾਹੀ ਮਚਾਉਣੀ ਸੀ ਇਸ ਨਦੀ ਨੇ। ਤੇ ਅੱਜ ਆਪਾਂ ਨੇ ਦੇਖਣਾ ਹੈ ਕੁਝ ਡਰੋਨ ਦੇ ਸ਼ਾਟ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਵੀ ਹਲ ਜਿਹੜੇ ਇਹਨਾਂ ਬੰਨਾਂ ਬੰਨ ਲੱਗੇ ਹੋਏ ਨੇ ਤੇ ਬੰਨਾਂ ਦੀ ਮੁਰੰਮਤ ਹੋਣੀ ਚਾਹੀਦੀ ਹੈ, ਜਿਸ ਤਰੀਕੇ ਨਾਲ ਅਸੀਂ ਅੱਜ ਦੇਖ ਕੇ ਆਏ ਹਾਂ। ਤੇ ਉਹ ਡਰੋਨ ਦੇ ਨਾਲ ਵੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ। ਜੇ ਟਾਈਮ ਰਹਿੰਦੇ ਇਹਨਾਂ ਬੰਨਾਂ ਦੀ ਚੱਜ ਹਾਲ ਮੁਰੰਮਤ ਹੋ ਜਾਵੇ, ਜਿਹੜੇ ਲੋਕਲ ਆਪਣੇ ਸਰਪੰਚ ਸਾਹਿਬ ਨੇ, ਜਿਹੜੇ ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਵੀ ਕੁਝ ਆਪਣੇ ਵੱਲ ਤੋਂ ਕੋਈ ਮਤੇ ਪਾ ਕੇ ਜਾਂ ਕੋਈ ਐਪਲੀਕੇਸ਼ਨ ਜਾ ਕੇ ਐਸਡੀਐਮ ਨੂੰ ਦੇਣ ਜਾਂ ਐਮਐਲਏ ਸਾਹਿਬ ਨੂੰ ਦੇਣ, ਉਹਨਾਂ ਦੇ ਧਿਆਨ ਦੇ ਵਿੱਚ ਲਿਓ- ਲੈ ਕੇ ਆਵੇ, ਅਹ ਤਾਂ ਜੋ ਇਹ ਜਲਦੀ ਤੋਂ ਜਲਦੀ ਦੋਨੇ ਬੰਨਾਂ ਦਾ ਕੁਝ ਵਧੀਆ ਢੰਗ ਦੇ ਨਾਲ ਹੋਰ ਇਹਦੀ ਰਿਪੇਅਰ ਹੋ ਜਾਵੇ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਹ ਮਤਲਬ ਕੋਈ ਅਹ, ਘਟਨਾ ਨਹੀਂ ਘਟ ਸਕਦੀ, ਜਿਹਦਾ ਡਰ ਹਮੇਸ਼ਾ ਬਣਿਆ ਰਹਿੰਦਾ। ਜਦੋਂ ਵੀ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਜਿੰਨੇ ਵੀ ਲੋਕ ਹੈਗੇ ਨੇ ਇੱਥੇ ਲੋਕਲ ਏਰੀਏ ਦੇ, ਤਾਂ ਸਾਰਿਆਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਅ, ਡਰ ਬੈਠ ਜਾਂਦਾ ਵੀ ਜੇ ਕਿਤੇ ਜ਼ਿਆਦਾ ਨਦੀ ਆ ਗਈ ਤਾਂ ਪਤਾ ਨਹੀਂ ਸਾਡੇ ਵੱਲ ਨੂੰ ਟੁੱਟ ਜਾਣੀ ਹੈ, ਪਤਾ ਨਹੀਂ ਕਿੱਧਰ ਨੂੰ ਟੁੱਟ ਜਾਣੀ ਹੈ। ਇਹ ਡਰ ਬਣਿਆ ਰਹਿੰਦਾ। ਉਹ ਡਰ ਨੂੰ ਚੱਕਣ ਦੇ ਵਾਸਤੇ ਸਾਰੇ ਇਲਾਕੇ ਨੂੰ ਇਕੱਠੇ ਹੋ ਕੇ ਆਪਣੇ ਐਮਐਲਏ ਨੂੰ ਮਿਲਣ ਜਾਂ ਪ੍ਰਸ਼ਾਸਨ ਨੂੰ ਮਿਲਣ ਜਾ ਕੇ, ਤਾਂ ਜੋ ਇਹਨਾਂ ਬੰਨਾਂ ਨੂੰ ਬਿਲਕੁਲ ਸਹੀ ਢੰਗ ਦੇ ਨਾਲ ਇਹਨਾਂ ਦੀ ਮੁਰੰਮਤ ਹੋ ਜਾਵੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਬਿਲਕੁਲ ਸੁਰੱਖਿਅਤ ਹੋ ਜਾਣ। ਸੋ ਆਪਾਂ ਚੱਲਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਚੱਲ ਕੇ ਅ, ਅੰਦਰ ਹੁਣ ਵੀ ਨਦੀ ਨਹਿਰ ਦੇ ਉੱਪਰ ਨੂੰ ਕਿਵੇਂ ਲੰਘਦੀ ਹੈ ਤੇ ਇਹ ਨਦੀ ਦੇ ਟੁੱਟਣ ਦੇ ਕਾਰਨ ਕੀ ਸੀਗੀ, ਉਹ ਸੀਗੇ, ਉਹ ਸਾਰੇ ਦਾ ਸਾਰਾ ਆਪਾਂ ਤੁਹਾਨੂੰ ਅ, ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਅ, ਆ ਜਾਓ ਫਿਰ ਸਾਡੇ ਨਾਲ। ਸ਼ੁਰੂ ਹੋ ਗਿਆ ਨਾ।
ਲਓ ਜੀ, ਹੁਣ ਅਸੀਂ ਪੁਲ ਦੇ ਉੱਪਰ ਖੜੇ ਆ ਤੇ ਪੁਲ ਦੇ ਸ- ਤੁਸੀਂ ਦੇਖ ਰਹੇ ਹੋਵੋਗੇ ਇਸ ਸਮੇਂ ਜਿਹੜੇ ਦ੍ਰਿਸ਼ ਦੇਖ ਰਹੇ ਆ ਉਹ ਹੈਗੇ ਆ ਜੀ ਸਰਹੰਦ ਨਹਿਰ ਦੇ। ਤੇ ਹੁਣ ਇਹਦੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ ਆਪਾਂ ਘੁਮਾ ਕੇ ਕੈਮਰਾ ਵੀ ਜਿਹੜੇ ਪੁਲ ਦੇ ਉੱਪਰ ਦੀ ਨਦੀ ਨਿਕਲਦੀ ਆ ਤੇ ਉਹ ਸਿਸਮਾ ਨਦੀ ਹੈਗੀ ਹੈ ਜੀ ਜਿਹੜੀ ਇੱਧਰਲੀ ਸਾਈਡ ਹੈਗੀ ਹੈ। ਤੇ ਇਹਦੇ ਵਿੱਚ ਨੂੰ ਜਿਹੜਾ ਉੱਪਰ ਸਿਸਮਾ ਡੈਮ ਦੇ ਥਰੂ ਜਦੋਂ ਸਿਸਮਾ ਡੈਮ ਦੇ ਵਿੱਚ ਓਵਰ ਪਾਣੀ ਹੁੰਦਾ ਫਿਰ ਛੱਡਿਆ ਜਾਂਦਾ, ਫਿਰ ਇੱਥੇ ਨੂੰ ਪਾਣੀ ਤੇ ਉਹ ਪਾਣੀ ਹੈ ਜਿਹੜਾ ਵੀ ਕੰਟਰੋਲ ਤੋਂ ਬਾਹਰ ਵੀ ਹੋ ਜਾਂਦਾ ਕਈ ਦਫਾ, ਜਿਹਦੇ ਕਰਕੇ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਆ ਵੀ ਅਸੀਂ ਵੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਇਹ ਗੱਲ ਤੇ ਸਰਕਾਰ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦੇ ਹਾਂ ਗੱਲ ਤੇ ਲੋਕਾਂ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦੇ ਹਾਂ ਗੱਲ ਵੀ ਜਦੋਂ ਕੋਈ ਘਟਨਾ ਘਟ ਜਾਂਦੀ ਉਸ ਤੋਂ ਬਾਅਦ ਰੋਣ ਦੀ ਬਜਾਏ ਜੇ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਇਸ ਦਾ ਕੋਈ ਮ- ਮਸਲਾ ਹੱਲ ਕਰਵਾ ਲਈਏ ਤਾਂ ਬਹੁਤ ਚੰਗੀ ਗੱਲ ਹੋ ਸਕਦੀ ਹੈ। ਸੋ ਹੁਣ ਤੁਹਾਨੂੰ ਆਪਾਂ ਡਰੋਨ ਸ਼ਾਟ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕਾਰਨ ਰਹੇ ਵੀ ਅੱਗੇ ਨਦੀ ਤੰਗ ਹੁੰਦੀ ਹੈ ਜਾਂ ਰੁਕੀ ਹੋਈ ਹੈ, ਕਿਆ ਕਾਰਨ ਰਹੇ ਜਿਹਦੇ ਕਰਕੇ ਇਹ ਨਦੀ ਨਦੀ ਅਕਸਰ ਟੁੱਟ ਜਾਇਆ ਕਰਦੀ ਹੈ। ਪਹਿਲਾਂ ਵੀ ਇੱਕ ਪੁਰਾਣੇ ਸਮਿਆਂ ਦੇ ਵਿੱਚ ਵੀ ਟੁੱਟਦੀ ਸੀਗੀ, ਪਰ ਬਟ ਹੁਣ ਜਦੋਂ ਤਾਂ ਸ- ਸਿਸਮਾ ਡੈਮ ਬਣਾ ਸੀ ਉੱਪਰ, ਹੁਣ ਕਈ ਸਾਲਾਂ ਬਾਅਦ ਵਿੱਚ ਹੁਣ ਚਾਰ ਕੁ ਮਹੀਨੇ ਪਹਿਲਾਂ ਬਰਸਾਤ ਦੇ ਟਾਈਮ ਇਹ ਟੁੱਟੀ ਸੀਗੀ। ਸੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਡਰੋਨ ਸ਼ਾਟ ਜੀ। ਲੋ ਜੀ, ਸਟੂਡੀਓ ਦੇ ਵਿੱਚ ਪਹੁੰਚਿਆ ਜੀ ਹੁਣ ਅਵਿੰਦਰ ਸਿੰਘ ਅ, ਰਾਜੂ, ਜਿਹੜੇ ਕਿ ਪਿੰਡ ਚੌਂਤੇ ਤੋਂ ਇੱਕ ਸਮਾਜ ਸੇਵਕ ਨੇ। ਤੇ ਪਿਛਲੇ ਦਿਨ ਇਹਨਾਂ ਦੇ ਪਿੰਡ ਵੱਲ ਨੂੰ ਵੀ ਜਿਹੜੀ ਨਦੀ ਸੀਗੀ ਉਹ ਟੁੱਟੀ ਸੀਗੀ ਤੇ ਆਪਾਂ ਜਾਣਨਾ ਚਾਹੁੰਦੇ ਇਹਨਾਂ ਦੇ ਕੋਲ ਤੇ ਵੀ ਨਦੀ ਕਿਸ ਕਾਰਨ ਕਰਕੇ ਟੁੱਟੀ ਤੇ ਤੇ ਅੱਜ ਦੇ ਸਮੇਂ ਦੇ ਵਿੱਚ ਹੁਣ ਕੀ ਨੀਡ ਹੈ, ਕੀ ਜ਼ਰੂਰਤ ਹੈ ਉੱਥੇ ਵੀ ਇਹ ਇਦਾਂ ਦਾ ਦੁਬਾਰੇ ਹਾਦਸਾ ਨਾ ਵਾਪਰੇ। ਮਿਲੋ ਜੀ ਅ, ਅਵਿੰਦਰ ਸਿੰਘ ਰਾਜੂ ਨੂੰ ਜੀ।
ਅ, ਸਭ ਤੋਂ ਪਹਿਲਾਂ ਪੁਰਸ਼ੋਤਮ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਇਸ ਚੈਨਲ ਰਾਹੀਂ ਸਾਡੀ ਆਵਾਜ਼ ਆ ਜਿਹੜੀ ਲੋਕਾਂ ਤੱਕ ਪਹੁੰਚਾ ਰਹੇ ਹੋ।
Thank you sir.
ਜਿੱਦਾਂ ਤੁਸੀਂ ਪੁੱਛਿਆ ਕਿ ਪਿਛਲੇ ਸਮੇਂ 'ਚ ਜਿਹੜੇ ਹੜ੍ਹ ਆਏ ਸੀਗੇ, ਹੜ੍ਹਾਂ ਦੇ ਟਾਈਮ ਸਾਡੇ ਪਿੰਡ ਨੂੰ ਜ਼ਿਆਦਾ ਜਿਹੜੀ ਉਹ ਮਾਰ ਪਈ ਹੈ, ਉਹਦਾ ਇੱਕ ਇਹ ਕਾਰਨ ਹੈ ਕਿ ਅ, ਬਹੁਤ ਲੰਬਾ ਸਮਾਂ ਜਦੋਂ ਅਸੀਂ ਪਹਿਲਾਂ ਅ, ਅ, ਬੰਨਾਂ ਦੇ ਉੱਪਰ ਨੂੰ ਚੱਲਦੇ ਸੀਗੇ, ਤੋਰਾ ਫੇਰਾ ਹੁੰਦਾ ਸੀਗਾ, ਉਦੋਂ ਬੰਨ ਪੱਕੇ ਹੁੰਦੇ ਰਹੇ ਸੀਗੇ। ਉਦੋਂ ਸਾਨੂੰ ਪਤਾ ਲੱਗ ਜਾਂਦਾ ਸੀ ਕਿ ਬੰਨ ਦੇ ਵਿੱਚ ਕਿੱਥੇ ਪੋਲ ਹੈ। ਪਰ ਸਮੇਂ-ਸਮੇਂ ਦੇ ਨਾਲ ਜਿਹੜੀਆਂ ਇਹ ਬੰਨ ਦੇ ਆਲੇ ਦੁਆਲੇ ਜਿਹੜੀ ਜਿੰਨੀ ਵੀ ਬੂਟੀ ਹੈ ਜਾਂ ਅ, ਝੂੰਡ ਹੁੰਦੇ ਨੇ, ਜਿਹਨੂੰ ਅਸੀਂ ਝੂੰਡ ਕਹਿੰਦੇ ਨੇ, ਉਹ ਜੰਮ ਜਾਂਦੇ ਨੇ ਤੇ ਉੱਥੇ ਨੂੰ ਲੰਘਣਾ ਜਿਹੜਾ ਮੁਸ਼ਕਲ ਹੋ ਜਾਂਦਾ ਤੇ ਲਾਂਘਾ ਵੀ ਜਿਹੜਾ ਬੰਦ ਹੋ ਜਾਂਦਾ।
ਬਿਲਕੁਲ ਜੀ।
ਇਹਨਾਂ ਦਿਨਾਂ ਵਿੱਚ ਸਾਨੂੰ ਇਹ ਪਤਾ ਨਹੀਂ ਲੱਗ ਸਕਿਆ ਕਿ ਪੋਲ ਕਿੱਥੇ ਪਈ ਹੈ।
ਹੂੰ
ਖਾਸ ਕਰਕੇ ਬੰਨ ਦੇ ਨਾਲ ਨਾਲ ਜਿਹੜੇ ਪੌਦੇ ਲੱਗੇ ਹੋਏ ਨਾ, ਅੰਦਰਲੀ ਸਾਈਡ ਫੋਰੈਸਟ ਡਿਪਾਰਟਮੈਂਟ ਨੇ ਜਿਹੜੇ ਅਹ, ਬੂਟੇ ਲਾਏ ਨੇ, ਉਹਨਾਂ ਕਰਕੇ ਵੀ ਜਿਹੜੀ ਆ ਪੋਲ ਉਹ ਜ਼ਿਆਦਾ ਪੈਂਦੀ ਆ। ਪੋਲ ਇਸ ਕਰਕੇ ਪੈਂਦੀ ਆ ਕਿਉਂਕਿ ਜਾਨਵਰ ਆ ਜਿਹੜੇ ਜੰਗਲੀ, ਮੰਨ ਕੇ ਚੱਲੀਏ ਵੀ ਚੂਹੇ, ਉਹ ਜ਼ਮੀਨ ਨੂੰ ਅਹ, ਬੰਨ ਨੂੰ ਪੋਲਾ ਕਰ ਦਿੰਦੇ ਨੇ ਤੇ ਜਿਹਦੇ ਨਾਲ ਜਿਹੜੀਆਂ ਖੱਡਾਂ ਪੈ ਜਾਂਦੀਆਂ ਏ। ਸਭ ਤੋਂ ਵੱਡਾ ਕਾਰਨ ਅਹ, ਜਿਹੜਾ ਬੰਨ ਟੁੱਟਣ ਦਾ ਇਹੀ ਹੋਇਆ।
ਤੇ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਆਮ ਲੋਕ ਸੀਗੇ ਤੇ ਆਮ ਲੋਕ ਬੰਨਾਂ ਦੇ ਉੱਪਰ ਜਾਂਦੇ ਸੀ, ਚਾਹੇ ਕਿ ਆਪਣੇ ਨਦੀ ਦੇ ਵਿੱਚ ਚਾਹੇ ਡੰਗਰ ਚਾਰਨੇ ਲਾ ਲਓ ਹਨਾ, ਜਾਂ ਕੋਈ ਆਪਣਾ ਬਾਲਣ ਇਕੱਠਾ ਕਰਨ ਲਾ ਲਓ, ਕੁਛ ਲਾ ਲਓ, ਉਹਦੇ ਕਰਕੇ ਅਕਸਰ ਮੇਰੇ ਖਿਆਲ 'ਚ ਪਤਾ ਵੀ ਲੱਗਦਾ ਰਹਿੰਦਾ ਸੀਗਾ ਵੀ ਇੱਥੇ ਜਿਹਨੂੰ ਕੁਛ ਹੈਗਾ।
ਹੂੰ ਪਤਾ ਲੱਗ ਜਾਂਦਾ।
ਹੁਣ ਉਹ ਲਾਂਘੇ ਜੇ ਘਟ ਗਏ ਹੈਗੇ ਨੇ। ਤੇ ਇੱਕ ਜਿਹੜਾ ਮੈਨੂੰ ਇੱਕ ਹੋਰ ਦੱਸੋ ਵੀ ਇਹ ਵੀ ਪਤਾ ਲੱਗਿਆ ਹੈਗਾ ਵੀ ਜਿਹੜੇ ਨਦੀ ਦੇ ਵਿੱਚ ਪਰਸਨਲੀ ਲੋਕਾਂ ਨੇ ਵੀ ਮੇਰੇ ਖਿਆਲ 'ਚ ਜ਼ਮੀਨਾਂ ਵਾਹੀਆਂ ਹੋਈਆਂ, ਕਬਜ਼ੇ ਵੀ ਕੀਤੇ ਹੋਏ ਮੈਨੂੰ ਲੱਗਦਾ ਹਨਾ, ਤੇ ਉਹ ਉਹਦਾ ਵੀ ਕੁਝ ਕਾਰਨ ਮੈਂ ਕਾਫੀ ਲੋਕਾਂ ਤੋਂ ਪਤਾ ਚੱਲਿਆ ਵੀ ਉਹਦਾ ਵੀ ਕੋਈ ਕਾਰਨ ਹੈਗਾ ਏ।
ਜੀ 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 ਜੀ। ਹੂੰ
ਤੇ ਜਿਹੜਾ ਕਿ ਡਰੋਨ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਵੀ ਜਿਹੜਾ ਨਦੀ ਦਾ ਲਾਂਘਾ ਸੀਗਾ ਜਿਹੜਾ ਕਿ ਪੂਰਾ ਖੁੱਲਿਆ ਹੋਣਾ ਚਾਹੀਦਾ ਸੀਗਾ, ਪਰ ਉਹ ਜਮਾਂ ਹੀ ਬਿਲਕੁਲ ਇੱਕ ਨਾਲੀ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ ਹਨਾ।
ਹੂੰ ਬਿਲ ਬਿਲਕੁਲ ਜੀ।
ਤੇ ਹੁਣ ਮੇਰੇ ਹਿਸਾਬ ਨਾਲ ਚਲੋ ਤੁਸੀਂ ਇੱਕ ਬੁੱਧੀਜੀਵੀ ਦੇ ਤੌਰ ਤੇ ਵਿਚਰਦੇ ਹੋ ਸੰਸਾਰ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਇੱਕ ਸਵਾਲ ਦਾ ਜਵਾਬ ਮੈਨੂੰ ਹੋਰ ਦਿਓ ਵੀ ਕਿਆ ਹੁਣ ਇਸ ਦੀ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਵੀ ਕੱਲ ਨੂੰ ਇਹ ਹਾਦਸਾ ਹੈ ਜਿਹੜਾ ਦੁਬਾਰੇ ਨਾ ਵਾਪਰੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਸ ਸਮੇਂ ਜੇਕਰ ਕਮਾਲਪੁਰ ਨੂੰ ਇਹ ਨਦੀ ਨਾ ਟੁੱਟਦੀ ਹਨਾ, ਫਿਰ ਪਤਾ ਨਹੀਂ ਕਿੱਡਾ ਕੁ ਬੜਾ ਹਾਦਸਾ ਵਾਪਰ ਜਾਣਾ ਸੀਗਾ।
ਹੂੰ ਹੂੰ
ਗਰੀਬ ਲੋਕ ਪਤਾ ਨਹੀਂ ਕਿਸ ਤਰੀਕੇ ਗੱਲ ਵਿਚਾਰੇ ਕਿੱਕਣਾ ਮਿਹਨਤਾਂ ਕਰਕੇ ਹਨਾ, ਇੱਕ ਇੱਕ ਪੈਸਾ ਜੋੜ ਕੇ ਉਹ ਪਤਾ ਨਹੀਂ ਤੁਸੀਂ ਇਹ ਸੋਚ ਲਓ ਵੀ ਵਾਸ਼ਿੰਗ ਮਸ਼ੀਨ ਲੈਂਦੇ ਹੋਣੇ ਜਾਂ ਫਰਿੱਜ ਲੈਂਦੇ ਹੋਣੇ ਜਾਂ ਘਰ ਦੇ ਵਿੱਚ ਪਤਾ ਨਹੀਂ ਹੋਰ ਸਮਾਨ, ਇਲੈਕਟ੍ਰੋਨਿਕ ਸਮਾਨ, ਉਹ ਸਮਾਨ ਸਾਰਾ ਖਰਾਬ ਹੋ ਜਾਣਾ ਸੀਗਾ ਤੇ ਕਾਫੀ ਲੋਕਾਂ ਦਾ ਖਰਾਬ ਹੋਇਆ ਵੀ ਹੈਗਾ ਹਨਾ।
ਹੂੰ ਬਿਲਕੁਲ ਬਿਲਕੁਲ ਜੀ।
ਵੀ ਇਦਾਂ ਦੀ ਘਟਨਾ ਦੇ ਬਾਰੇ ਨਾ ਵਾਪਰੇ ਕੀ ਹੋਣਾ ਚਾਹੀਦਾ, ਇਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਤੁਸੀਂ ਸਾਨੂੰ ਦੇ ਦਿਓ।
ਪੁਰਸ਼ੋਤਮ ਜੀ, ਦੋ ਸਵਾਲ ਨੇ। ਇੱਕ ਤਾਂ ਤੁਸੀਂ ਪਹਿਲੀ ਗੱਲ ਇਹ ਕਹੀ ਹੈ ਕਿ ਨਦੀ ਦਾ ਜਿਹੜਾ ਵਹਾਅ ਹੈ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਤੇਜ਼ੀ ਨਾਲ ਜਿਹੜੀ ਵਹਿ ਜਾਂਦੀ ਸੀ ਨਦੀ, ਪਰ ਜਿਹੜੇ ਪਰਸਨਲੀ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ,
ਬਿਲਕੁਲ ਵਹਿ ਜਾਂਦੀ ਸੀ, ਹੂੰ
ਜਗ੍ਹਾ ਜਿਹੜੀ ਆ ਉਹ ਨਹੀਂ ਨਦੀ ਦੀ ਉਹ ਕਬਜ਼ੇ 'ਚ ਲੈ ਕੇ ਉੱਥੇ ਜ਼ਮੀਨਾਂ ਬਣਾਈਆਂ ਨੇ ਜਾਂ ਬੂਟੇ ਲਾਏ ਨੇ, ਤਾਂ ਉਹਦੇ ਕਰਕੇ ਜਿਹੜਾ ਵਹਾਅ ਹੈ ਨਾ ਉਹ ਨਦੀ ਦਾ ਉਹ ਘਟ ਗਿਆ, ਉਹ ਤੇਜ਼ੀ ਨਾਲ ਪਾਣੀ ਜਿਹੜਾ ਜਾਂਦਾ ਸੀਗਾ ਉਹ ਹੌਲੀ ਹੋਣ ਲੱਗ ਗਿਆ, ਡਾਫ ਲੱਗਣ ਲੱਗੀ।
ਹਾਂ ਹੂੰ ਉਹ ਘਟ ਗਿਆ। ਹੂੰ
ਡਾਫ ਜਦੋਂ ਲੱਗਦੀ ਆ ਤਾਂ ਉਹ ਆਬਵੀਅਸਲੀ ਉਹ ਪਿੱਛੇ ਨੂੰ ਪਾਣੀ ਜਿਹੜਾ ਉਹ ਇਕੱਠਾ ਹੁੰਦਾ ਚਲੇ ਜਾਂਦਾ ਹੈ, ਉਛਾਲ ਹੋ ਜਾਂਦਾ ਹੈ।
ਹਾਂ, ਪਿੱਛੇ ਉਛਾਲ ਹੋ ਜਾਂਦਾ ਉਹਦਾ ਥੋੜਾ ਜਿਹਾ, ਹਾਂ ਉਛਲਣੇ ਦੀ ਮਤਲਬ ਕੋਸ਼ਿਸ਼ ਕਰਦੀ ਆਲੇ ਦੁਆਲੇ ਨੂੰ, ਕਿਉਂਕਿ ਪਾਣੀ ਉੱਪਰ ਤੋਂ ਆ ਵੀ ਬਹੁਤ ਜ਼ਿਆਦਾ ਤੇਜ਼ ਜਾਂਦਾ ਤੇ ਜੇ ਅੱਗੇ ਜਾਣ ਨੂੰ ਜਗ੍ਹਾ ਨਹੀਂ ਤਾਂ ਉਹਨੇ ਕਿਤੇ ਨਾ ਕਿਤੇ ਨੂੰ ਰਸਤਾ ਆਪਣਾ ਬਣਾਉਣਾ ਹੀ ਹੈ।
ਤੇ ਬਿਲਕੁਲ ਜੀ, ਤੇ
ਕਹਿਣ ਦਾ ਭਾਵ ਹੂੰ ਹੂੰ ਹੂੰ
ਬਿਲਕੁਲ ਜੀ ਬਿਲਕੁਲ। ਉਹ ਜਦੋਂ ਪਾਣੀ ਤੇਜ਼ ਜਿਹੜਾ ਪਿੱਛੇ ਨੂੰ ਡਾਫ ਲੱਗਦੀ ਆ ਤੇ ਫਿਰ ਉਹਨਾਂ ਨੇ ਆਪਣਾ ਰਸਤਾ ਕਿਸੇ ਨਾ ਕਿਸੇ ਤਰੀਕੇ ਨੂੰ ਬਣਾਉਣਾ ਹੀ ਹੈ।
ਬਣਾਉਣਾ ਹੀ ਹੈ। ਤੇ ਹੁਣ ਇਹਦਾ ਹੱਲ ਕੀ ਹੈ, ਮਤਲਬ ਕੀ ਸੋਚਦੇ ਆ?
ਹੱਲ ਇਹ ਹੱਲ ਇਹ ਹੈ ਕਿ ਮੈਂ ਮੇਰੇ ਮੇਰੀ ਅਪੀਲ ਹੈ ਸਾਡੇ ਪਿੰਡਾਂ ਦੇ ਜਿੰਨੇ ਨੇੜੇ ਤੇੜੇ ਦੇ ਪੰਚ ਸਰਪੰਚ ਨੇ, ਪੰਚਾਇਤ ਮੈਂਬਰ ਨੇ, ਹੋਰ ਵੀ ਮੋਹਤਬਰ ਸੱਜਣ ਨੇ, ਮਾਣਯੋਗ ਸ਼ਖਸੀਅਤਾਂ ਨੇ ਜਿਹੜੀਆਂ ਸਾਡੇ ਪਿੰਡ ਦੀਆਂ ਜਾਂ ਆਲੇ ਦੁਆਲੇ ਦੇ ਪਿੰਡਾਂ ਦੀਆਂ, ਉਹਨਾਂ ਨੂੰ ਇਕੱਠੇ ਹੋ ਕੇ ਇੱਕ ਤਾਂ ਅਪੀਲ ਕਰਨੀ ਚਾਹੀਦੀ ਹੈ ਸਾਡੇ ਮੋਹਤਬਰ ਜਿਹੜੇ ਸਰਕਾਰੀ ਪ੍ਰਸ਼ਾਸਨ ਦੇ ਬੰਦੇ ਨੇ ਉਹਨਾਂ ਦੇ ਨਾਲ, ਤੇ ਦੂਜੇ ਸਾਡੇ ਨੁਮਾਇੰਦੇ ਜਿਹੜੇ ਚੁਣੇ ਹੋਏ ਨੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਇਹੀ ਮੌਕਾ ਹੈ ਕਿ ਅਸੀਂ ਇਹਨਾਂ ਬੰਨਾਂ ਨੂੰ, ਹੁਣ ਵਿਹਲਾ ਸਮਾਂ, ਕੰਮਾਂ ਕਾਰਾਂ ਤੋਂ ਲੋਕ ਵਿਹਲੇ ਹੋ ਚੁੱਕੇ ਨੇ, ਜ਼ਮੀਨਾਂ ਵਾਹ ਲੀਆਂ, ਕਣਕਾਂ ਬੀਜ ਹੋ ਗਈਆਂ, ਤੇ ਇਸ ਵੇਲੇ ਅਸੀਂ ਜੇ ਇਸ ਜਿਹੜੀ ਮੁਸ਼ਕਲ ਹੈ ਉਹਨੂੰ ਅਸੀਂ ਠੱਲ ਲੈਂ ਠੱਲ ਪਾ ਲੈਂਦੇ ਆ, ਇਕੱਠੇ ਹੋ ਕੇ ਉਹਦੇ ਖਿਲਾਫ ਅਸੀਂ ਇੱਕ ਮੋਰਚਾ ਖੋਲ ਦਿੰਦੇ ਆ, ਸਰਕਾਰਾਂ ਕੋਲ ਜਾ ਕੇ ਆਪਣੀ ਗੱਲ ਕਹਿ ਦਿੰਦੇ ਆ, ਤਾਂ ਮੈਨੂੰ ਲੱਗਦਾ ਕਿ ਉਹ ਬੰਨ ਹੋਣੇ ਤੇ ਪੱਕੇ ਹੋ ਜਾਣਗੇ।
ਹੂੰ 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 ਹਾਂਜੀ। ਹੂੰ ਬਿਲਕੁਲ ਸਹੀ ਗੱਲ ਆ। ਹਾਂ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਸਾਨੂੰ ਔਨ the spot ਆ ਕੇ ਪਤਾ ਲੱਗਦਾ ਹੈ ਕਿ ਬਰਸਾਤ ਹੋਈ ਆ ਤੇ ਸਾਡੇ ਪਿੰਡ ਨੂੰ ਨਦੀ ਟੁੱਟਣ ਲੱਗੀ ਆ, ਉਹ ਜਿਹੜੀਆਂ ਚੀਜ਼ਾਂ, ਉਹ ਜਿਹੜੀ ਆਰਥਿਕ ਮੰਦਹਾਲੀ ਵਿੱਚੋਂ ਜੂਝਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਤੇ ਕਾਬੂ ਅਸੀਂ ਹੁਣੀ ਪਾ ਸਕਦੇ ਹਾਂ, ਬਿਲਕੁਲ ਪਾ ਸਕਦੇ ਹਾਂ।
ਹਾਂ ਨਿਜਾਤ ਪਾ ਸਕਦੇ ਹਾਂ। ਜਾਣੀ ਕਹਿਣ ਦਾ ਭਾਵ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਕਿਸੇ ਇੱਕ ਦੀ ਪ੍ਰੋਬਲਮ ਨਹੀਂ ਹੈਗੀ। ਸਾਰਿਆਂ ਨੂੰ ਇਕੱਠੇ ਹੋ ਕੇ ਜਾ ਕੇ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਜਾਂ ਆਪਣੇ ਚੁਣੇ ਹੋਏ ਇੱਕ ਨੁਮਾਇੰਦਾ ਜਿਹੜੇ ਐਮਐਲਏ ਸਾਹਿਬ ਨੇ ਆਪਣੇ ਹਲਕੇ ਦੇ, ਉਹਨਾਂ ਨੂੰ ਮਿਲਣਾ ਚਾਹੀਦਾ ਹਨਾ ਵੀ।
ਬਿਲਕੁਲ ਬਿਲਕੁਲ ਜੀ।
ਤੇ ਨਾਲੇ ਇਹਦੇ ਵਿੱਚ ਐਦਾਂ ਵੀ ਦੇਖੋ, ਪਿੱਛੇ ਜਦੋਂ ਹੁਣ ਇੱਕ ਅਪੀਲ ਵੀ ਹੈ ਸਾਰੇ ਮਤਲਬ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਵੀ ਹੈ ਤੇ ਆਮ ਲੋਕਾਂ ਨੂੰ ਵੀ ਹੈ ਵੀ ਜਿੱਥੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਮਤਲਬ ਸਮਝ ਲਓ ਫਸਲ ਸੀਗੀ, ਉਹ ਸਾਰੀ ਫਸਲ ਖਰਾਬ ਹੋ ਗਈ ਹੈ ਨਾ, ਤੇ ਉਹਨਾਂ ਦੇ ਖੇਤਾਂ ਦੇ ਵਿੱਚ ਮਤਲਬ ਅਣਚਾਹੀ ਮਿੱਟੀ ਆ ਕੇ ਪੈ ਗਈ, ਜਿਹੜਾ ਰੇਤਾ ਪੈ ਗਿਆ ਆ ਕੇ, ਜਿਹਦੇ ਕਰਕੇ ਖੇਤਾਂ ਦੇ ਵਿੱਚ ਹੁਣ ਤੁਹਾਨੂੰ ਪਤਾ ਵੀ ਉਸ ਤਰੀਕੇ ਨਾਲ ਫਸਲ ਨਹੀਂ ਹੋਣੀ।
ਹੂੰ
ਤਾਂ ਅੱਜ ਦੇ ਸਮੇਂ ਦੇ ਵਿੱਚ ਕਿਸਾਨ ਵੀ ਸਾਰੇ ਸਾਡੇ ਭਰਾ ਉਹ ਫ੍ਰੀ ਨੇ ਹਨਾ, ਤੇ ਉਹ ਵੀ ਨਾਲ ਚੱਲ ਤੁਰ ਕੇ ਇਸ ਮਸਲੇ ਨੂੰ ਆਪਾਂ ਹੱਲ ਕਰਵਾ ਸਕਦੇ ਹਾਂ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤਾਂ ਇਹ ਇੱਥੇ ਤੱਕ ਅਸੀਂ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਸਾਡਾ ਇਹੀ ਸੀਗਾ, ਇਹ ਨਿਊਜ਼ ਵੀ ਤੁਹਾਡੇ ਵਿੱਚ ਲੈ ਕੇ ਆਉਣ ਦਾ ਮਕਸਦ ਸੀ ਵੀ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਨਹੀਂ ਇਹ ਗੱਲ ਦੱਸੀ ਜਾ ਸਕਦੀ, ਤੇ ਇਹ ਨਿਊਜ਼ ਦੇ ਜ਼ਰੀਏ ਤੁਹਾਨੂੰ ਸਾਰਿਆਂ ਤੱਕ ਖਬਰ ਪਹੁੰਚ ਗਈ।
ਹੂੰ
ਤਾਂ ਇੱਕ ਦਿਨ ਇੱਕ ਜੁੱਟ ਹੋ ਕੇ ਆਪਾਂ ਇਕੱਠੇ ਹੋ ਕੇ ਇਸ ਮੁੱਦੇ ਦਾ ਹੱਲ ਕਰੀਏ ਤੇ ਜਿਹੜਾ ਇਹ ਬੰਨ ਹੈ ਇਹਨਾਂ ਨੂੰ ਪੱਕੇ ਕਰਵਾਉਣ ਦੀ ਕੋਸ਼ਿਸ਼ ਕਰੀਏ ਆਪਾਂ। ਜੇ ਆਪਾਂ ਸਾਰੇ ਇਕੱਠੇ ਆ ਤਾਂ ਸਰਕਾਰਾਂ ਵੀ ਅੱਗੇ ਲੱਗ ਜਾਂਦੀਆਂ ਨੇ, ਪ੍ਰਸ਼ਾਸਨ ਵੀ ਅੱਗੇ ਲੱਗ ਜਾਂਦਾ। ਕੱਲਾ ਬੰਦਾ ਕਦੇ ਵੱਡਾ ਨਹੀਂ ਹੁੰਦਾ, ਕੱਲੇ ਬੰਦੇ ਦੇ ਵੱਸ ਦੀ ਖੇਡ ਨਹੀਂ ਹੈਗੀ ਇਹ।
ਹੂੰ।
ਤਾਂ ਸਾਨੂੰ ਸਾਰਿਆਂ ਨੂੰ ਰਲ ਕੇ ਇਹ ਮਤਲਬ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਸਟੂਡੀਓ ਦੇ ਵਿੱਚ ਆਉਣ ਲਈ ਅਵਿੰਦਰ ਸਿੰਘ ਰਾਜੂ ਜੀ ਦਾ, ਤੇ ਕਿਸੇ ਦਿਨ ਇਹਨਾਂ ਨੂੰ ਫੇਰ ਮਿਲਾਵਾਂਗੇ ਤੇ ਹੋਰ ਵੀ ਕਈ ਮੁੱਦਿਆਂ ਤੇ ਆਪਾਂ ਇਹਨਾਂ ਨਾਲ ਵਿਚਾਰ ਚਰਚਾ ਕਰਦੇ ਰਿਹਾ ਕਰਾਂਗੇ ਜੀ। ਸੋ ਇਹ ਨਿਊਜ਼ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਨਿਊਜ਼ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਆਪਾਂ ਹੋਰ ਅੱਗੇ ਤੋਂ ਵਧੀਆ ਵਧੀਆ ਨਿਊਜ਼ਾਂ ਤੁਹਾਡੇ ਤੱਕ ਲੈ ਕੇ ਆਵਾਂਗੇ।